नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine। आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी C I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद punjab में बढ़ रहा है, how do we handle that? Thank you.
ਤਾਂ ਜਿਹੜੇ ਹੈ ਹੁਣ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿਹੜੇ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ, ਇੱਥੋਂ ਹਲਕੀ ਹਲਕੀ ਗੱਲ ਹੁਣ ਸਪਸ਼ਟ ਹੁੰਦੀ ਵਿਖਾਈ ਦੇ ਰਹੀ ਹੈ। ਕੰਗਨਾ ਰਣੌਤ ਨੇ ਇਸ ਦੇ ਉੱਪਰ ਕਲੈਰੀਫਿਕੇਸ਼ਨ ਦਿੱਤਾ ਹੈ ਔਰ ਸਪਸ਼ਟ ਤੌਰ ਦੇ ਉੱਪਰ ਕਹਿੰਦੇ ਵਿਖਾਈ ਦਿੱਤੀ ਕੰਗਨਾ ਰਣੌਤ ਕਿ ਇਹ C I S F ਦੀ ਮੁਲਾਜ਼ਮ ਆਉਂਦੀ ਹੈ, ਮੇਰੇ ਮੂੰਹ ਦੇ ਉੱਪਰ ਹਿੱਟ ਕਰਦੀ ਹੈ ਤੇ ਮੈਨੂੰ ਕਹਿੰਦੀ ਹੈ ਕਿ ਮੈਂ ਕਿਸਾਨ ਅੰਦੋਲਨ ਨੂੰ ਸਪੋਰਟ ਕਰਦੀ ਹਾਂ, punjab ਦੇ ਵਿੱਚ ਜੋ ਉਗਰਵਾਦ ਚੱਲ ਰਿਹਾ ਹੈ ਉਹ ਖਤਮ ਹੋਣਾ ਚਾਹੀਦਾ। ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਸਾਨ ਜਿਹੜੀ ਜਿਹੜੀ ਕੁਲਵਿੰਦਰ ਕੌਰ ਹੈ ਉਹ ਕਹਿੰਦੀ ਵਿਖਾਈ ਦੇ ਰਹੀ ਹੈ ਕਿ ਮੇਰੀ ਮਾਂ ਉੱਥੇ ਬੈਠੀ ਹੋਈ ਸੀ ਜਦ ਕਿਸਾਨ ਅੰਦੋਲਨ ਚੱਲ ਰਿਹਾ ਸੀ। ਇਹ ਵੀਡੀਓ ਵੀ ਤੁਹਾਨੂੰ ਥੋੜੀ ਦੇਰ ਤੱਕ ਅਸੀਂ ਵਿਖਾਵਾਂਗੇ, ਪਰ ਉਸ ਵੀਡੀਓ ਦੇ ਵਿੱਚ ਉਹ C I S F ਦੀ ਮੁਲਾਜ਼ਮ ਕਿਸਾਨ ਅੰਦੋਲਨ ਦੀ ਗੱਲ ਕਰਦੀ ਵਿਖਾਈ ਦਿੰਦੀ ਹੈ। ਸੋ ਹਲਕੀ ਹਲਕੀ ਗੱਲ ਹੁਣ ਜਿਹੜੀ ਸਪਸ਼ਟ ਹੁੰਦੀ ਵਿਖਾਈ ਦੇ ਰਹੀ ਹੈ ਕਿ ਮੰਨਿਆ ਜਾ ਸਕਦਾ ਹੈ ਕਿ ਕਿਸਾਨ ਅੰਦੋਲਨ ਦੇ ਨਾਲ ਜੋ ਸਿੰਪਥੀ ਸੀ ਉਹ ਕੁਲਵਿੰਦਰ ਕੌਰ ਦੀ ਸੀ। ਕੰਗਨਾ ਰਣੌਤ ਨੂੰ ਥੱਪੜ ਜੜਿਆ ਗਿਆ। ਕੰਗਨਾ ਰਣੌਤ ਦਾ ਬਿਆਨ ਆਇਆ, ਕੰਗਨਾ ਰਣੌਤ ਕਹਿੰਦੀ ਹੈ ਕਿ ਮੈਂ ਸੇਫ ਹਾਂ, ਪਰ C I S F ਮੁਲਾਜ਼ਮ ਕੁਲਵਿੰਦਰ ਕੌਰ ਦੇ ਲਈ ਮੁਸ਼ਕਲਾਂ ਵੱਧ ਸਕਦੀਆਂ ਨੇ। ਜੇਕਰ ਵਾਕਈ 'ਚ ਹੀ ਹੁਣ ਇਹ ਸਾਰੀ ਤਫਤੀਸ਼ ਦੇ ਵਿੱਚ ਗੱਲਾਂ ਸਾਹਮਣੇ ਹੋ ਜਾਂਦੀਆਂ ਸਭ ਸਾਫ਼ ਅਤੇ ਸਪਸ਼ਟ, ਤਾਂ ਸਮਝਿਆ ਜਾ ਸਕਦਾ ਹੈ ਕਿ ਕੁਲਵਿੰਦਰ ਕੌਰ, ਜਿਹੜੀ ਕਿ ਜਲੰਧਰ ਦੀ ਵਸਨੀਕ, C I S F ਦੇ ਵਿੱਚ ਦੋ ਹਜ਼ਾਰ ਅੱਠ ਨੌਂ ਤੋਂ ਤਾਇਨਾਤ, ਪਰ ਉਸ ਵੱਲੋਂ ਜਿਸ ਢੰਗ ਦੇ ਨਾਲ ਇਹ ਹਰਕਤ ਕੀਤੀ ਗਈ ਹੈ, ਇਹ ਵਾਕਈ 'ਚ ਹੀ ਉਸ ਦੇ ਲਈ ਵੱਡੀਆਂ ਮੁਸੀਬਤਾਂ ਖੜੀਆਂ ਜ਼ਰੂਰ ਕਰ ਸਕਦੀ ਹੈ। ਜੀ ਹਾਂ, ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ, ਚੰਡੀਗੜ੍ਹ ਏਅਰਪੋਰਟ ਦੇ ਉੱਪਰ ਇਹ ਸਭ ਕੁਝ ਹੋਇਆ। ਚੰਡੀਗੜ੍ਹ ਏਅਰਪੋਰਟ ਤੇ ਇਹ ਵਾਕਿਆ ਹੋਇਆ। ਚੰਡੀਗੜ੍ਹ ਏਅਰਪੋਰਟ ਤੇ C I S F ਮੁਲਾਜ਼ਮ ਵੱਲੋਂ ਕੰਗਨਾ ਰਣੌਤ ਦੇ ਥੱਪੜ ਜੜਿਆ ਗਿਆ। ਕੰਗਨਾ ਰਣੌਤ ਦੇ ਉੱਪਰ ਹੁਣ ਜਿਸ ਢੰਗ ਦੇ ਨਾਲ ਹਮਲਾ ਹੋਇਆ, ਅਟੈਕ ਹੋਇਆ, ਥੱਪੜ ਉਸ ਤੇ ਜੜਿਆ ਗਿਆ, ਉਸ ਤੋਂ ਬਾਅਦ ਦਿੱਲੀ ਪਹੁੰਚ ਚੁੱਕੀ ਹੈ ਕੰਗਨਾ ਰਣੌਤ ਤੇ ਉਸ ਤੋਂ ਬਾਅਦ ਹੁਣ ਵੇਖਣਾ ਹੋਵੇਗਾ ਕਿ ਕਿਸ ਢੰਗ ਦੇ ਨਾਲ ਇਸ ਪੂਰੇ ਮਾਮਲੇ ਨੂੰ ਅੱਗੇ ਤੋਰਿਆ ਜਾਂਦਾ ਹੈ, ਕਿਸ ਢੰਗ ਨਾਲ ਇਸ ਪੂਰੇ ਮਾਮਲੇ ਨੂੰ ਅੱਗੇ ਲਿਜਾਇਆ ਜਾਂਦਾ ਹੈ। ਪਰ ਕਹਿੰਦੀ ਜ਼ਰੂਰ ਆਂਦੀ ਹੈ ਨਜ਼ਰ ਕੁਲਵਿੰਦਰ ਕੌਰ। ਇੱਕ ਹੋਰ ਜਿਹੜੀ ਤਾਜ਼ਾ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਉਸ ਵੀਡੀਓ ਦੇ ਵਿੱਚ ਨਜ਼ਰ ਆਂਦੀ ਹੈ ਕੁਲਵਿੰਦਰ ਕੌਰ ਕਹਿੰਦੀ ਹੋਈ ਕਿ ਉਸ ਵੇਲੇ ਮੇਰੀ ਮਾਂ ਉੱਥੇ ਕਿਸਾਨ ਅੰਦੋਲਨ 'ਚ ਬੈਠੀ ਹੋਈ ਸੀ ਜਦ ਇਸਨੇ ਇਹ ਬਿਆਨ ਦਿੱਤਾ ਸੀ।
ਤਾਂ CISF ਵੱਲੋਂ ਜਾਂਚ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ। ਕੰਗਨਾ ਰਣੌਤ ਦੇ ਥੱਪੜ ਵੱਜਿਆ ਹੈ। ਚੰਡੀਗੜ੍ਹ ਏਅਰਪੋਰਟ ਦੇ ਉੱਪਰ ਇਹ ਵਾਕਾ ਹੋਇਆ ਹੈ। ਕੁਲਵਿੰਦਰ ਕੌਰ CISF ਦੀ ਜਿਹੜੀ ਮਹਿਲਾ ਮੁਲਾਜ਼ਮ ਸੀ।
इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था। इसने बयान दिया था ना कि सौ सौ रुपए के लिए बैठी है अदालत में, ये बैठेगी वहाँ पे। मेरी माँ बैठी थी उस टाइम जब इसने बयान दिया था।
ਸੋ ਵਾਕਈ 'ਚ ਹੀ ਹੈਰਾਨ ਕਰ ਦੇਣ ਵਾਲਾ ਪੂਰਾ ਮਾਮਲਾ, ਹੈਰਾਨ ਕਰ ਦੇਣ ਵਾਲਾ ਇਹ ਪੂਰਾ ਮਸਲਾ ਸਮਝ 'ਚ ਆਉਂਦਾ ਹੈ। ਇੱਕ CISF ਮਹਿਲਾ ਮੁਲਾਜ਼ਮ ਵੱਲੋਂ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਕੰਗਨਾ ਰਣੌਤ ਨੂੰ ਥੱਪੜ ਜੜ ਦਿੱਤਾ ਗਿਆ। ਤਾਜ਼ਾ ਤਾਜ਼ਾ ਸਾਂਸਦ ਬਣੇ ਕੰਗਨਾ ਰਣੌਤ, ਮੰਡੀ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ, ਪਰ ਹਲੇ ਹਲਫ ਲੈਣਾ ਹੈ, ਹਾਲੇ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨੀਆਂ ਸੀ, ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਦੇ ਵਿੱਚ ਇਹ ਥੱਪੜ ਕਾਂਡ ਹੁੰਦਾ ਵਿਖਾਈ ਦੇ ਰਿਹਾ। Chandigarh airport to Delhi airport flight ਸੀ ਕੰਗਨਾ ਰਣੌਤ ਦੀ, ਪਰ CISF ਮੁਲਾਜ਼ਮ ਆਪਣੇ ਕੈਬਨ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ, ਕੰਗਨਾ ਰਣੌਤ ਦੇ ਥੱਪੜ ਜੜਦੀ ਹੈ ਤੇ ਉਸ ਤੋਂ ਬਾਅਦ ਉਹਦਾ ਬਿਆਨ ਆਉਂਦਾ ਹੈ। ਜਿਹੜੇ ਲੋਕ ਉੱਥੇ ਮੌਜੂਦ ਸੀ, CISF ਮੁਲਾਜ਼ਮ ਕੁਲਵਿੰਦਰ ਕੌਰ ਨੂੰ ਪੁੱਛਦੇ ਨੇ ਕਿ ਤੁਸੀਂ ਅਜਿਹਾ ਕਿਉਂ ਕੀਤਾ, ਤਾਂ ਕੁਲਵਿੰਦਰ ਕੌਰ ਕਹਿੰਦੀ ਹੈ ਕਿ ਕੰਗਨਾ ਰਣੌਤ ਨੇ ਜਿਹੜਾ ਬਿਆਨ ਦਿੱਤਾ ਸੀ ਕਿਸਾਨ ਅੰਦੋਲਨ ਦੌਰਾਨ ਕਿ ਸੌ ਸੌ ਰੁਪਏ ਲੈ ਕੇ ਲੋਕ ਬੈਠੇ ਹੋਏ ਨੇ, ਮੇਰੀ ਮਾਂ ਉਸ ਵੇਲੇ ਉੱਥੇ ਬੈਠੀ ਹੋਈ ਸੀ।